ਹਾਂਜੀ, ਸਤਿ ਸ੍ਰੀ ਅਕਾਲ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਸੰਗਤ ਜੀ, ਅੱਜ ਮੈਂ ਆਪ ਜੀ ਨੂੰ ਅਜਾਲੀ ਕਲਾਂ ਵਿੱਚ ਜੋ ਨਵਾਂ ਗੁਰਦੁਆਰਾ ਸਾਹਿਬ ਬਣਿਆ ਹੈ, ਉਹਨਾਂ ਦੇ ਦਰਸ਼ਨ ਕਰਵਾਊਂਗਾ। ਇੱਕ ਵੱਡਾ ਗੁਰਦੁਆਰਾ ਸਾਹਿਬ ਹੈ, ਗੁਰਦੁਆਰਾ ਥੜਾ ਸਾਹਿਬ ਅਜਾਲੀ ਕਲਾਂ ਵਿੱਚ, ਉਹਨਾਂ ਦੇ ਵੀ ਦਰਸ਼ਨ ਕਰਵਾਊਂਗਾ। ਸੰਗਤ ਜੀ, ਆਪ ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਜੀ। ਮੇਰੇ ਚੈਨਲ ਦਾ ਨਾਮ ਹੈ ਜੀ Gurnam Singh Bains. ਸੰਗਤ ਜੀ, ਲਾਈਕ ਵੀ ਕਰਿਓ ਅਤੇ ਕਮੈਂਟ ਵੀ ਕਰਿਓ। ਜੇ ਕੋਈ ਗਲਤੀ ਹੈ ਤਾਂ ਕਮੈਂਟ ਰਾਹੀਂ ਜ਼ਰੂਰ ਲਿਖਿਓ। ਹੁਣ ਮੈਂ ਸੰਗਤ ਸੰਗਤ ਜੀ ਆਪ ਜੀ ਨੂੰ ਦੋਨੋਂ ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰਵਾਉਣ ਚੱਲਿਆ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਫਿਰ ਉਹ ਗਈ ਉਹ ਤੇ ਸਿੱਧੀ ਰੇਤ।
ਹਾਂਜੀ ਸੰਗਤ ਜੀ, ਇਹ ਹੈ ਜੀ ਗੁਰਦੁਆਰਾ ਜੋ ਨਵਾਂ ਤਿਆਰ ਹੋ ਰਿਹਾ ਵਾ ਜੀ, ਅਤੇ ਇਹ ਅਜਾਲੀ ਕਲਾਂ ਦਾ ਇਹ ਗੁਰਦੁਆਰਾ ਸਾਹਿਬ ਆ ਜੀ। ਇਹ ਵੀ ਤਿਆਰ ਹੋ ਰਿਹਾ ਪਿੰਡ ਦੇ ਸਹਿਯੋਗ ਨਾਲ ਅਤੇ ਬਾਹਰੋਂ ਵੀ ਹੋ ਸਕਦਾ ਵਾ ਜੀ, ਅਤੇ ਪਿੰਡ ਦੇ ਸਹਿਯੋਗ ਨਾਲ ਬਾਹਲਾ ਤਿਆਰ ਹੋ ਰਿਹਾ ਵਾ। ਪ੍ਰਧਾਨ ਸਾਹਿਬ ਇਹ ਜੋ ਵੀ ਇਹ ਤਿਆਰੀ ਕਰ ਰਹੇ ਨੇ। ਇਹ ਹੈ ਜੀ ਗੁਰਦੁਆਰਾ ਸਾਹਿਬ। ਇਹ ਹੈ ਜੀ ਲੰਗਰ ਹਾਲ। ਇਹ ਲੰਗਰ ਹਾਲ ਤਿਆਰ ਹੋ ਰਿਹਾ ਗੁਰਦੁਆਰਾ ਸਾਹਿਬ ਦਾ। ਇਹ ਵੀ ਪਿੰਡ ਦੇ ਸਹਿਯੋਗ ਨਾਲ ਹੀ ਤਿਆਰ ਹੋ ਰਿਹਾ ਵਾ ਜੀ। ਬੜਾ ਪੱਥਰ ਪੁੱਥਰ ਐਂ ਰੱਖਿਆ ਹੋਇਆ ਵਾ, ਸਾਰਾ ਤਿਆਰੀਆਂ ਪੂਰੀਆਂ ਕਰ ਰਹੇ ਨੇ ਜੀ। ਪੂਰੀਆਂ ਤਿਆਰੀਆਂ ਕਰ ਰਹੇ ਨੇ ਜੀ। ਰੰਗ ਰੁੰਗ ਤਾਂ ਹੋ ਚੁੱਕਿਆ। ਅਤੇ ਇਹ ਅਜਾਲੀ ਕਲਾਂ ਦਾ ਜੀ ਜਿਹੜਾ ਜੋ ਨਵਾਂ ਤਿਆਰ ਹੋ ਰਿਹਾ ਗੁਰਦੁਆਰਾ ਸਾਹਿਬ। ਅਤੇ ਇੱਧਰ ਉਹ ਲੰਗਰ ਬਣਾਉਣ ਵਾਸਤੇ ਹੋ ਸਕਦਾ ਵੀ ਸਾਰਾ ਲੰਗਰ ਬਣਾਉਣ ਵਾਸਤੇ ਹੋਊਗਾ ਜੀ ਇਹ। ਇਹ ਹੈ ਜੀ ਗੁਰਦੁਆਰਾ ਥੜਾ ਸਾਹਿਬ ਅਜਾਲੀ ਕਲਾਂ।
ਸੰਗਤ ਜੀ, ਇਸ ਗੁਰਦੁਆਰਾ ਸਾਹਿਬ ਦੇ ਪਹਿਲਾਂ ਵੀ ਮੈਂ ਦਰਸ਼ਨ ਕਰਵਾ ਚੁੱਕਿਆ ਆਪ ਜੀ ਨੂੰ। ਇਹ ਗੁਰਦੁਆਰਾ ਥੜਾ ਸਾਹਿਬ ਜਾਲੀ ਕਲਾਂ ਦਾ ਵਾ। ਤੇ ਕਰੋ ਸੰਗਤ ਜੀ ਦਰਸ਼ਨ।
ਗੁਣੇ ਹੋਰ ਨਾਹੀ ਕੋਇ, ਅੰਤ ਹੋਆ ਅੰਤ ਹੋਏ। ਜੇਵਡ ਆਪ ਤੇਵਡ ਤੇਰੀ ਦਾਤ, ਜਿਨ ਦਿਨ ਕਰ ਕੈ ਕੀਤੀ ਰਾਤ। ਹਸ ਵਿਸਾਰਿ ਤੇ ਤੂੰ ਜਾਤ, ਨਾਨਕ ਨਾਵੈ ਮਾਸ ਰਾਤ। ਰਾਗ ਗੂਜਰੀ ਮਹੱਲਾ ਚੌਥਾ। ਹਰ ਕੇ ਜਨ ਸਤਿਗੁਰ ਸਤਿਗੁਰ ਕਾ ਬਿਨਉ ਕਰੋ ਗੁਰ ਪਾਸ। ਹਮ ਕੀਰੇ ਚਰਨ ਸਤਿਗੁਰ ਸਰਣਾਈ, ਕਰ ਦਇਆ ਨਾਮ ਪ੍ਰਗਾਸ। ਮੇਰੇ ਮੀਤ ਗੁਰਦੇਵਾ, ਮੋਕੋ ਰਾਮ ਨਾਮ ਪ੍ਰਗਾਸ। ਗੁਰਮਤਿ ਨਾਮ ਮੇਰਾ ਪ੍ਰਾਣ ਸਖਾਈ, ਹਰ ਕੀਰਤ ਹਮਰੀ ਰਹਿ ਰਾਸ। ਰਹਾਉ। ਹਰ ਜਨ ਕੇ।